ਮੇਰਾ ਭਰਾ ਬੱਗੇ ਸਾਨੂੰ ਵੀ ਆਵਾਜ਼ ਮਾਰ ਲੈ।
ਆਪਣੇ ਜਵਾਨ ਭਰਾ ਨੂੰ ਹਸਪਤਾਲ ਦੇ ਵਿੱਚ ਦੇਖ ਕੇ ਭੈਣਾਂ ਦੀਆਂ ਧਾਹਾਂ ਨਿਕਲ ਰਹੀਆਂ ਸਨ। ਬੀਤੇ ਇੱਕ ਹਫ਼ਤੇ ਤੋਂ ਉਹ ਇਸੇ ਅਰਦਾਸ ਦੇ ਵਿੱਚ ਸਨ ਕਿ ਉਹਨਾਂ ਦਾ ਭਰਾ ਕਿਸੇ ਵੀ ਤਰ੍ਹਾਂ ਬਚ ਜਾਵੇ। ਬੀਤੇ ਦਿਨੀ ਜਦੋਂ ਇਹ ਪਰਿਵਾਰ ਵਿਆਹ ਤੋਂ ਵਾਪਸ ਪਰਤ ਰਿਹਾ ਸੀ ਤਾਂ ਰਿਸ਼ਤੇਦਾਰੀ ਦੇ ਵਿੱਚ ਹੀ ਲੱਗਦੇ ਭਰਾਵਾਂ ਦੇ ਵੱਲੋਂ ਉਹਨਾਂ ਦੇ ਇਸ ਵੱਡੇ ਭਰਾ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਸ ਦੀ ਗੋਲੀ ਮਾਰ ਕੇ ਜਾਨ ਲੈਣ ਦਾ ਇਹ ਮਾਮਲਾ ਸਾਹਮਣੇ ਆਇਆ ਸੀ। ਪਤਾ ਲੱਗਿਆ ਕਿ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਅਤੇ ਹੁਣ ਇਸ ਨੌਜਵਾਨ ਮੁੰਡੇ ਨੇ ਦਮ ਤੋੜ ਦਿੱਤਾ ਹੈ। ਇਸ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਸ ਦੇ ਚਾਚੇ ਦੇ ਮੁੰਡੇ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਪਹਿਲਾਂ ਵੀ ਕਿਸੇ ਮਾਮਲੇ ਨੂੰ ਲੈ ਕੇ ਕਈ ਕੇਸਾਂ ਦੇ ਵਿੱਚ ਹੈ ਅਤੇ ਹੁਣ ਬੀਤੇ ਦਿਨੀ ਫਿਰੋਜ਼ਪੁਰ ਦੇ ਬਾਸੀ ਗੇਟ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ, ਜਿੱਥੇ ਉਹਨਾਂ ਦੇ ਭਰਾ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਤਹਿਤ ਇਹ ਸਭ ਕੁਝ ਕੀਤਾ ਗਿਆ ਅਤੇ ਉਸ ਦੀ ਜਾਨ ਲੈ ਕੇ ਹੀ ਇਹ ਭਰਾ ਮੰਨੇ ਨੇ। ਨੌਜਵਾਨ ਨੇ ਇਲਾਜ ਦੇ ਦੌਰਾਨ ਦਮ ਤੋੜਿਆ। ਮ੍ਰਿਤਕ ਦੀਆਂ ਭੈਣਾਂ ਨੇ ਦੱਸਿਆ ਕਿ ਬਾਸੀ ਗੇਟ ਵਿਖੇ ਕੁਝ ਲੋਕਾਂ ਦੇ ਵੱਲੋਂ ਉਸ ਦੇ ਭਰਾ ਸਾਗਰ ਦੇ ਉੱਪਰ ਹਮਲਾ ਕੀਤਾ ਗਿਆ ਸੀ ਅਤੇ ਉਸ ਦੀ ਜਾਨ ਲਈ ਗਈ ਹੈ, ਜਿਸ ਦੇ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਰੋਂਦਾ ਕੁਰਲਾਉਂਦਾ ਇਹ ਪਰਿਵਾਰ ਦੱਸ ਰਿਹਾ ਹੈ ਕਿ ਕਿੰਜ ਵਿਆਹ ਤੋਂ ਆਉਂਦੇ ਸਮੇਂ ਇਹ ਵੱਡਾ ਹਾਦਸਾ ਹੋਇਆ। ਉਹਨਾਂ ਨੂੰ ਇਹ ਤੱਕ ਨਹੀਂ ਪਤਾ ਕਿ ਆਖਿਰਕਾਰ ਕਿਹੜੀ ਗੱਲ ਦੇ ਪਿੱਛੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਭੈਣਾਂ ਨੇ ਹੀ ਦੱਸਿਆ ਕਿ ਇਹ ਇਕੱਠੇ ਉੱਠਦੇ ਬੈਠਦੇ ਅਤੇ ਖਾਂਦੇ ਪੀਂਦੇ ਸੀ, ਪਰ ਫਿਰ ਵੀ ਕਿਸ ਗੱਲ ਦੇ ਪਿੱਛੇ ਇਹਨਾਂ ਦੀ ਲੜਾਈ ਝਗੜਾ ਹੋਇਆ, ਕਿਉਂ ਇਹ ਇੱਕ ਦੂਸਰੇ ਦੇ ਵੈਰੀ ਬਣ ਗਏ, ਇਹ ਕਿਸੇ ਨੂੰ ਵੀ ਨਹੀਂ ਪਤਾ ਤੇ ਹੁਣ ਤੱਕ ਪੁਲਿਸ ਦੀ ਗਿਰਫਤ ਦੇ ਵਿੱਚ ਕੋਈ ਵੀ ਨਹੀਂ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਹੋ ਚੁੱਕਿਆ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦ ਹੀ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਸੰਬੰਧੀ ਮ੍ਰਿਤਕ ਦੀ ਭੈਣ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ, ਉਹ ਸੁਣ ਲੈਂਦੇ ਹਾਂ ਤੇ ਪੁਲਿਸ ਦੀ ਮੁੱਢਲੀ ਜਾਂਚ ਦੇ ਵਿੱਚ ਜੋ ਸਾਹਮਣੇ ਆਇਆ ਹੈ, ਜਾਣਦੇ ਹਾਂ।
ਇਹ ਸਾਰੀ ਘਟਨਾ ਕੀ ਵਾਪਰੀ ਹੈ ਜਿਹੜੀ ਤੁਹਾਡੇ ਭਰਾ ਨਾਲ?
ਜੀ, ਅਸੀਂ ਵਿਆਹ ਤੋਂ ਆਏ ਸੀ ਵੀ ਇਹ ਸਾਰੇ ਮੁੰਡੇ ਨਾਲ ਹੈਗੇ ਸੀ ਵੀ ਬਾਂਸੀਗੜ੍ਹ ਗੋਲੀ ਚੱਲੀ ਏ, ਇਹ ਗੱਡੀ 'ਚ ਹੀ ਵੱਜੀ ਗੋਲੀ।
ਕਿਹਨਾਂ ਨੇ ਮਾਰੀ ਗੋਲੀ?
ਇਹ ਦੋ, ਇਹ ਜਸਪਾਲ, ਸੁੱਖੂ ਤੇ ਸੁੱਚਾ ਤੇ ਇੱਕ ਦਲੇਰੀ।
ਕਿਹਨਾਂ ਨੇ ਮਾਰੀ? ਕੌਣ ਸੀ ਗੋਲੀਆਂ ਮਾਰਨ ਵਾਲੇ? ਕੀ ਲੱਗਦਾ ਸੀ ਤੁਹਾਡੇ? ਕੀ ਲੱਗਦਾ?
ਇੱਕ ਤਾਂ ਚਾਚੇ ਦਾ ਮੁੰਡਾ ਹੈ ਤੇ ਬਾਕੀ ਵੀ ਐਰਾ ਵਗੈਰਾ ਹੈਗੇ ਸੀ ਨਾਲ।
ਇਹਨਾਂ ਨੇ ਗੋਲੀ ਮਾਰੀ?
ਹਾਂਜੀ, ਚਾਚੇ ਦੇ ਮੁੰਡੇ ਨੇ ਮਾਰੀ ਏ ਗੋਲੀ।
ਗੋਲੀ ਕਿੰਨੇ ਮਾਰੀ?
ਕੀ ਤੁਹਾਨੂੰ ਲੱਗਦਾ ਕੋਈ ਰੰਜਿਸ਼ ਸੀ ਜਾਂ ਕੀ ਕਾਰਨ ਹੈ?
ਹਾਂਜੀ, ਕੋਈ ਇਹਨਾਂ ਨਾਲ ਪਤਾ ਨਹੀਂ ਹੁਣ ਇਹਨਾਂ ਦੀ ਲਾਗ ਡਾਟ ਸੀ ਕਿ ਵੈਸੇ ਹੀ ਇਹਨਾਂ ਨਾਲ ਕੀ ਕਰਦੇ ਸੀ। ਮੇਰਾ ਭਰਾ ਵੀ ਭੋਲਾ ਭਾਲਾ ਹੈਗਾ ਸੀ, ਉਹਨੂੰ ਗੱਲਾਂ 'ਚ ਲਿਆਤਾ ਇਹਨਾਂ।
ਇਹ ਜਿਹੜੇ ਪਹਿਲਾਂ ਜਿਹੜਾ ਗੋਲੀ ਮਾਰੀ, ਜੇਲ੍ਹ 'ਚ ਰਹਿ ਕੇ ਆਏ ਨੇ ਪਹਿਲਾਂ?
ਹਾਂਜੀ, ਇਹ ਜੇਲ੍ਹ 'ਚ ਰਹਿ ਕੇ ਆਏ ਨੇ।
ਪਹਿਲਾਂ ਕਤਲ ਕੀਤੇ ਇਹਨਾਂ ਨੇ?
ਕਤਲ ਦਾ ਨਹੀਂ ਪਤਾ।
ਪਹਿਲਾਂ ਕੋਈ ਬੱਗੀ ਨੇ ਨਹੀਂ ਕੀਤਾ?
ਹੁਣ ਜਵਾਨ ਨੇ ਵਾਰ
ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ, ਬਾਕੀ ਮੁੰਡਿਆਂ ਦਾ।
ਬਹੁਤ ਲੜਾਈਆਂ ਝਗੜਾ ਸਮਾਨ ਦੇ ਵੇਚਿਆ ਕਿੱਥੇ ਰਹਿ
ਕੀ ਕੋਈ ਤੁਹਾਨੂੰ ਕੀ ਲੱਗਦਾ ਹੈ ਜਿਹੜਾ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੈ, ਕਾਰਨ ਕੀ ਲੱਗਦਾ?
ਕਾਰਨ ਕੀ ਲੱਗਣਾ, ਮੇਰੇ ਭਰਾ ਨੂੰ ਇੰਨਾ ਮਾਰ ਕੇ ਸੁੱਟ ਦਿੱਤਾ ਹੈ। ਬਸ ਹੁਣ ਅਸੀਂ ਕਾਰਵਾਈ ਕਰਨੀ ਹੈ ਬਸ, ਵੀ ਸਾਨੂੰ ਕਾਨੂੰਨ ਮਿਲੇ, ਵੀ ਸਾਨੂੰ ਇਨਸਾਫ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਅਜੇ ਜੇਲ੍ਹ ਚ 10 ਕੁ ਦਿਨ ਹੋਏ ਕਿਆ ਬਾਹਰ ਆਏ?
ਹਾਂਜੀ, ਮੌਤ ਹੋ ਗਈ। ਛੋਟਾ ਆ ਭਤੀਜਾ ਸਾਡਾ, ਮੇਰਾ ਮਾਂ ਪਿਓ ਰੁਲਦਾ ਫਿਰਦਾ, ਸਾਰਾ ਕੁਝ ਵੇਚ ਕੇ ਲਾਤਾ ਨਾ, ਕੁਝ ਵੀ ਨਹੀਂ ਦਿੱਤਾ।
ਜੀ, ਮੇਰਾ ਨਾਂ ਸੀਮਾ।
ਕੀ ਲੱਗਦੇ ਸੀ ਭਰਾ?
ਇਹ ਮੇਰਾ ਭਰਾ ਆ, ਭੂਆ ਦਾ ਮੁੰਡਾ, ਹਾਂਜੀ।
ਤੇ ਕਿਸ ਤਰ੍ਹਾਂ ਜਿਹੜਾ ਕਤਲ ਕੀਤਾ ਹੈ, ਗੋਲੀਆਂ ਮਾਰ ਕੇ ਕੀਤਾ, ਕਿਸ ਤਰ੍ਹਾਂ?
ਨਹੀਂ ਸਰ, ਗੋਲੀਆਂ ਮਾਰ ਕੇ ਕੀਤਾ। ਇਹਨਾਂ ਦੇ ਨਾਲ ਹੀ ਮੁੰਡੇ ਸੀਗੇ, ਨਾਲ ਹੀ ਮੁੰਡੇ ਸੀ, ਆਪ ਹੀ ਇਹਨਾਂ ਨੇ ਕੀਤਾ ਇਹ ਵਾਕਾ ਗੱਡੀ ਦੇ ਵਿੱਚ ਹੀ ਸੀਗਾ।
ਗੱਡੀ ਦੇ ਵਿੱਚ ਹੀ ਗਏ।
ਗੱਡੀ ਦੇ ਵਿੱਚ ਕੀਤਾ?
ਹਾਂਜੀ, ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਦਣ ਮੇਰੇ ਹਾਂਜੀ, ਉਹ ਵੀ ਮੁੰਡੇ ਨਾਲ ਹੀ ਸੀਗੇ।
ਹਾਂ। ਉਹ ਵੀ ਨਾਲ ਹੀ ਸੀਗੇ ਮੁੰਡੇ? ਹਾਂ। ਮੈਰਿਜ ਤੇ ਗਏ ਸੀਗੇ?
ਹਾਂਜੀ, ਉਹ ਵੀ ਮੈਰਿਜ ਤੇ ਗਏ ਸੀਗੇ ਨਾਲ, ਤੇ ਰਾਹ 'ਚ ਇਹਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਹਨਾਂ ਨੇ ਕੀਤਾ ਹੈ ਜੋ ਕੁਛ ਕੀਤਾ ਹੈ।
ਫਾਇਰਿੰਗ ਕੀਤੀ ਹੈ?
ਹਾਂਜੀ, ਫਾਇਰਿੰਗ ਕੀਤੀ ਹੈ।
ਮਾਰਤਾ।
ਹਾਂਜੀ, ਗੱਡੀ ਦੇ ਵਿੱਚ ਹੀ। ਡੇਢ ਮਹੀਨਾ ਹੋ ਗਿਆ ਸਰ ਸਾਨੂੰ।
ਇਹ ਰੰਜਿਸ਼ ਇਹਨਾਂ ਦੀ ਕੀ ਸੀਗੀ?
ਹਾਂਜੀ।
ਰੰਜਿਸ਼ ਕੀ ਸੀ ਇਹਨਾਂ ਦੀ?
ਰੰਜਿਸ਼ ਬਸ ਐਵੇਂ ਹੀ ਬਿਨਾਂ ਗੱਲ ਤੋਂ ਲੜਾਈਆਂ, ਬਸ ਆਪਸ 'ਚ ਰਹਿ ਕੇ ਲੜਾਈਆਂ ਵੀ ਕਰਨੀਆਂ, ਨਾਲ ਇਕੱਠੇ ਵੀ ਰਹਿਣਾ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ।
ਐਵੇਂ ਨਾ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਹਾਂਜੀ, ਮਰਵਾਉਣ ਵਾਸਤੇ ਹੀ ਉਹਨਾਂ ਨੂੰ ਨਾਲ ਰੱਖਿਆ ਸੀਗਾ।
ਤੋਂ ਪਹਿਲਾਂ ਕਮਾਈ ਫਿਰੇ ਨੇ।
ਪਹਿਲੇ ਨਾਲ ਤੁਰੇ ਫਿਰੇ, ਨਾਲ ਖਾਂਦੇ ਪੀਂਦੇ ਨੇ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ।
ਸਕੀ ਸਾਡੀ ਰਿਸ਼ਤੇਦਾਰੀ ਸੀ ਉਹਨਾਂ
ਮਾਰਤਾ।
ਹਾਂਜੀ, ਹੈਗੇ ਵੀ ਰਿਸ਼ਤੇਦਾਰ ਨੇ, ਸਾਡੇ ਸਕੇ ਰਿਸ਼ਤੇਦਾਰ।
ਤੇ ਅਸੀਂ ਮਾੜਾ ਨਹੀਂ ਕਦੇ ਉਹਨਾਂ ਦਾ ਸੋਚਿਆ, ਨਾ ਸਾਡਾ ਮਾੜਾ ਸੋਚ।
ਹਾਂਜੀ, ਤੇ ਸਰ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ, ਇੰਨਾ ਪੈਸਾ ਲੱਗ ਗਿਆ, ਕੋਈ ਆਣ ਕੇ ਵੱਟੀ ਨਹੀਂ ਮਾਈ, ਨਾ ਹੀ ਕੋਈ ਪੁਲਿਸ ਵਾਲਿਆਂ ਨੇ ਕਾਰਵਾਈ ਕੀਤੀ, ਨਾ ਹੀ ਅੱਜ ਤੱਕ ਹਲੇ ਤੱਕ ਬੰਦੇ ਫੜੀਚੇ, ਜਿਹੜੇ ਵੀ ਗਏ ਨੇ ਕੋਈ ਨਹੀਂ
ਹਸਪਤਾਲ ਵੀ ਮੁੰਡਾ ਜਿਹੜਾ ਬੰਦਾ ਕੱਢਿਆ ਉਹ ਤਾਂ ਉਹਨੂੰ ਕਵੇ ਆਪਣੇ ਕਿੱਧਰ ਗਈ ਯਾਰ। ਨਹੀਂ,
ਫਰਾਰ ਨੇ?
ਫੜੀਚੇ। ਹਾਂਜੀ।
ਫਰਾਰ ਨੇ ਜੀ, ਗ੍ਰਿਫਤਾਰ?
ਹਾਂਜੀ, ਫਰਾਰ ਨੇ ਹਲੇ ਤੱਕ। ਡੇਢ ਮਹੀਨਾ ਹੋ ਗਿਆ, ਮੁੰਡਾ ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ।
ਧੱਕੇ ਸਾਡੀ ਕਾਰਵਾਈ ਹੋਣੀ ਚਾਹੀਦੀ ਸਾਡੀ ਕਾਰਵਾਈ।
ਫੜਿਆ ਹੀ ਨਹੀਂ ਤਾਂ ਬਸ ਸਾਨੂੰ ਇਹ ਸਰ ਵੀ ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ?
ਗਈਆਂ। ਸਾਨੂੰ ਤਾਂ ਇਨਸਾਫ ਚਾਹੀਦਾ ਬਸ, ਕਿਵੇਂ ਬੰਦਾ ਕਰ।
ਕਤਲ ਹੋ ਗਏ ਜੀ ਇੱਕ ਹਫ਼ਤੇ ਦੇ ਵਿੱਚ ਉਸ ਬੰਦੇ?
ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ, ਤਿੰਨ ਚਾਰ ਕਤਲ ਹੋ ਗਏ ਨੇ।
ਸਾਨੂੰ ਨਹੀਂ ਪਤਾ, ਸਾਡੇ ਅਸੀਂ ਤਾਂ ਆਪਦਾ ਹੀ ਕਹਿਣਾ, ਸਾਡਾ ਤਾਂ ਸਾਨੂੰ ਪਤਾ ਹੈ, ਸਾਨੂੰ ਤਾਂ ਆਪਦੇ,
ਹਾਂਜੀ, ਬਟ ਇਹ ਨਹੀਂ ਪਤਾ ਸਾਨੂੰ ਉਹਨੇ ਕੀਤਾ ਕਿ ਨਹੀਂ, ਬਟ ਸਾਡੇ ਮੁੰਡੇ ਨੂੰ ਗੋਲੀ ਉਹਨੇ ਹੀ ਮਾਰੀ।
ਸਾਡਾ ਹੋਰ ਕਿਸੇ ਦਾ ਨਹੀਂ ਪਤਾ, ਸਾਨੂੰ ਆਪਦਾ ਹੀ ਪਤਾ।
ਹਾਂਜੀ, ਹੋਰ ਸਾਨੂੰ।
ਸਰ, ਇਹ ਮਾਮਲਾ ਕੀ ਸੀ ਜਿਹੜਾ ਕਤਲ ਦਾ ਮਾਮਲਾ?
ਇਹ ਜੀ 19/5/24 ਨੂੰ ਇੱਕ ਜਿਹੜਾ ਸਾਗਰ ਪੁੱਤਰ ਜੱਸਾ ਵਾਸੀ ਬਸਤੀ ਬਾਗਵਾਲੀ, ਜਿਹੜਾ ਅਲੀਕੇ ਰੋਡ ਫਿਰੋਜ਼ਪੁਰ ਸ਼ਹਿਰ, ਉਹਨੂੰ ਜਿਹੜਾ ਇੱਕ ਸੁੱਖੂ ਸੁੱਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ, ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ, ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ। ਉਦੋਂ 307 IPC ਤਹਿਤ ਜਿਹੜਾ ਪਰਚਾ ਦਿੱਤੇ, 25 27 ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ। 223/24 ਜਿਹੜਾ ਮੁਕੱਦਮਾ ਥਾਣਾ ਸਿਟੀ ਫਿਰੋਜ਼ਪੁਰ ਦਰਜ ਹੈਗਾ ਤੇ ਦੌਰਾਨੇ ਇਲਾਜ ਜਿਹੜੀ ਆ ਉਹਦੀ ਸਾਗਰ ਦੀ ਜਿਹੜਾ ਮਜਰੂਬ ਸੀਗਾ ਜਿਹਦੇ ਗੋਲੀ ਵੱਜੀ ਸੀ, ਉਹਦੀ ਕੱਲ੍ਹ ਡੈਥ ਹੋ ਗਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ 302 IPC ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਵੇ।
ਦੋਸ਼ੀ ਫੜੇ ਜਾ ਚੁੱਕੇ ਕਿ ਸਰ ਫੜਨੇ ਨੇ?
ਦੋਸ਼ੀਆਂ ਦੀ ਅਰੈਸਟ ਬਾਕੀ ਆ, ਰੇਡ ਕਰ ਰਹੇ ਆ, ਜਲਦੀ ਫੜ ਲਵਾਂਗੇ।
ਕਿੰਨਿਆਂ ਤੇ ਮੁਕੱਦਮਾ ਦਰਜ ਹੋਇਆ?
ਦੋ ਬੰਦੇ ਬਾਏ ਨੇਮ ਆ ਜੀ, ਬਾਕੀ ਅਣਪਛਾਤੇ ਆ।
ਉਵੇਂ ਮਰਨ ਤੂੰ ਕਹਿ।
ਅਜੇ ਮੇਰੇ ਮੁੰਡੇ ਦੇ, ਮੇਰੀ ਕੁੜੀ ਲੱਗੀ।
ਉਵੇਂ ਮਰਨਾ, ਉਵੇਂ ਉਹਨਾਂ ਦਾ ਖਾਨਾ ਖਰਾਬ ਹੋਵੇ, ਉਵੇਂ ਹੀ ਰੋਣਾ। ਜਿਵੇਂ ਅਸੀਂ ਰੋਨੇ, ਉਹ ਵੀ ਰੋਵਣ।
ਸਾਰੇ।
ਮੁੰਡਾ
ਮੇਰਾ ਭਰਾ ਬੱਗੇ। ਬੱਗੇ, ਸਾਨੂੰ ਵੀ ਆਵਾਜ਼ ਮਾਰ ਲੈ। ਬੱਗੇ, ਤੂੰ ਸਾਨੂੰ ਛੱਡ ਕੇ ਨਹੀਂ ਆ ਜਾਣਾ ਤੂੰ ਨਾ।
ਆ ਫੜ ਯਾਰ।
ਉਹਨਾਂ ਨੂੰ ਵੈਸੇ ਗੱਲ
ਚੈਨ ਪਾ ਦੀ ਯਾਰ ਵੀ ਫੜ ਕੇ ਯਾਰ।
ਉਹ ਮੈਂ ਉਹਨੂੰ ਇਹ ਥੋੜਾ ਕਹਿਣਾ ਪਿਆ।
ਹਾਂ, ਪਾ ਦੀ ਯਾਰ।
ਉਹਨੂੰ ਕਹਿੰਦੇ ਮੈਂ ਤਰੀਕੇ ਨਾਲ ਕਰਿਆ ਜੀ, ਜਿਹੜਾ ਮਤਲਬ ਇਹ ਹੈਗੇ ਨੇ ਅਨਪੜ੍ਹ। ਉਹ ਵਿਚਾਰੀ ਕੁੜੀ ਕੰਬਦੀ ਪਈ ਹੈ, ਜਿਹੜੀ ਗੱਲ ਕਰਨੀ ਉਹ ਕਰਿਆ, ਜਿਹੜੀ ਕੱਟਣੀ ਕੱਟ ਦੇ।
ਉਹ ਭਰਾ ਸਾਡਾ ਲੱਗਿਆ ਹੋਇਆ, ਉਹ ਕਰਕੇ ਵਧੀਆ ਬੈਠਾ।
ਭਰਾ ਹੀ ਆ ਗਾ। ਹਾਂ।
ਕਹਿੰਦੇ ਤੂੰ ਕੀ?
ਉਹ ਤਾਂ ਭਾਈ ਤੁਹਾਡੀ ਮਰਜ਼ੀ ਆ, ਇਹ ਨਹੀਂ ਕਹਿੰਦੇ। ਨਹੀਂ। ਹਾਂ।
ਕਿਉਂ ਲਵਾਉਣਾ ਹੈ
ਕਰਨੀ ਆ, ਸ਼ਾਰਟ ਕਰਨਾ, ਜੋ ਵੀ ਕਰਦਾ ਮੈਂ ਸ਼ਾਰਟ ਕਰਨਾ।
ਹਾਏ, ਉਹਦਾ ਹਾਲ ਕੀ ਹੋਇਆ ਪਿਆ ਏ।